ਆਖਰੀ ਟਾਈਮ ਚੁੱਕਦੇ ਨੇ ਉਹ।
ਇਹ
ਚਾਰ
जो दो पैरों पे चल सकते हैं, हाँ जी। जिनको अच्छा खासा भगवान की दुआ से कोई प्रॉब्लम नहीं है, उन्हें पैदल चलना चाहिए।
हाँ जी, हाँ जी। ਹਾਂ, ਬਿਲਕੁਲ ਜੀ।
क्यों घोड़ों को परेशान करते हैं?
ਹਾਂਜੀ, ਹਾਂਜੀ।
ਚਾਰ ਕੰਧਿਆਂ ਤੇ ਜਾਣ ਤੋਂ ਅੱਛਾ ਹੈ ਕਿ ਖੁਦ ਚੱਲੋ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਆਖਿਰ ਤੇ ਚਾਰ ਕੰਧਿਆਂ ਤੇ ਜਾਣਾ ਹੀ ਹੈ।
ਸਹੀ ਬਾਤ ਹੈ ਜੀ।
और खुद चलना चाहिए।
ਹਾਂਜੀ। ਸ਼ਾਰਟਕਟ ਰਸਤਾ ਜਿਹੜਾ ਇੱਥੋਂ ਸ਼ੁਰੂ ਹੋ ਜਾਂਦੇ ਆ। ਆ ਦੇਖੋ, ਅਸੀਂ ਉੱਥੋਂ ਆਏ ਆ ਉਹ ਮੋੜ ਤੋਂ, ਤੇ ਜਿਹੜੇ ਨੌਜਵਾਨ ਮੁੰਡੇ ਆ ਵਿੱਚ ਉਹ ਸਿੱਧੇ ਚੜ੍ਹ ਜਾਂਦੇ ਆ, ਜਿਵੇਂ ਪਹਾੜਾਂ ਵਿੱਚ ਦੀ ਤੁਸੀਂ ਦੇਖ ਸਕਦੇ ਹੋ। ਤੇ ਉਹ ਸਾਹਮਣੇ ਜਿੱਥੇ ਬਾਈ ਬੂਟਾ ਖੜਾ, ਉੱਥੇ ਨਿਕਲ ਆਉਂਦੇ ਆ। ਤੇ ਬਾਈ ਜੀ ਸ਼ਾਰਟਕਟ, ਮੈਂ ਸੁਜੈਸ਼ਨ ਤੁਹਾਨੂੰ ਇਹੀ ਕਰੂੰਗਾ ਵੀ ਸ਼ਾਰਟਕਟ ਦਾ ਰਸਤਾ ਨਾ ਅਪਣਾਓ। ਸ਼ਾਰਟਕਟ ਦਾ ਰਸਤਾ ਜਿਹੜਾ ਦਿੱਕਤ ਹੈ। ਆ ਦੇਖੋ ਬਾਈ ਹੋਰੀ ਚੜ੍ਹ ਕੇ ਆਏ ਆ ਉੱਪਰ ਤੇ ਆਉਂਦੇ ਸਾਰ ਬੈਠ ਗਏ ਹਨਾ। ਮੈਨੂੰ ਲੱਗਦਾ ਕਾਫੀ ਜ਼ਿਆਦਾ ਜ਼ੋਰ ਲੱਗਦਾ ਗੋਡਿਆਂ ਦਾ। ਕਿਵੇਂ ਆ ਬਾਈ, ਇੱਧਰ ਦੀ ਸੌਖਾ ਹੈ? ਇੱਧਰ ਦੀ ਸੌਖਾ ਕਿ ਔਖਾ? ਸੌਖਾ ਇੱਧਰ ਦੀ। ਬੈਠ ਕਾਹਤੋਂ ਗਏ ਫਿਰ? ਅੱਛਾ ਅੱਛਾ, ਠੀਕ ਹੈ। ਲਓ ਜੀ, ਜਿਹੜੇ ਆਪਾਂ ਨੂੰ ਪਿਛਲੇ ਵਲੌਗ ਦੇ ਵਿੱਚ ਕੱਲ੍ਹ ਬਾਬਾ ਜੀ ਮਿਲੇ ਸੀਗੇ, ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਤੱਕ ਆਪਣੇ ਨਾਲ ਆਏ ਸੀ, ਬਾਬਾ ਜੀ ਫੇਰ ਮਿਲ ਗਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਕਲਪ ਕਰਕੇ ਘਰੋਂ ਆਏ ਆਂ।
ਹਾਂਜੀ।
ਤੇ ਜਾਣਾ ਤੇ ਹੈ ਹੀ ਹੈ, ਚਾਹੇ ਸਾਹ ਫੁੱਲਦੇ ਹੋਣ, ਹਾਂਜੀ। ਚਾਹੇ ਟੰਗਾਂ ਨਾ ਕੰਮ ਕਰਦੀਆਂ ਹੋਣ, ਜਾਣਾ ਤੇ ਫਿਰ ਵੀ ਆਖਰ ਹੈ ਹੀ ਹੈ।
ਹਾਂਜੀ, ਹਾਂਜੀ, ਹਾਂਜੀ।
ਸਤਿਗੁਰੂ ਕਿਰਪਾ ਕਰੇਗਾ, ਆਪੇ ਆਪੇ ਹਿੰਮਤ ਬਖਸ਼ੇਗਾ, ਤਾਕਤ ਦੇਗਾ, ਅਸੀਂ ਪਹੁੰਚ ਜਾਵਾਂਗੇ ਉੱਤੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਸਰੋਵਰ ਦੇ ਇਸ਼ਨਾਨ ਨੂੰ ਔਰ ਦਰਸ਼ਨਾਂ ਨੂੰ ਪਹੁੰਚਾਂਗੇ। ਗੁਰੂ ਗੋਬਿੰਦ ਸਿੰਘ ਜੀ ਆਪੇ ਆਪ ਹਿੰਮਤ ਦੇਣ ਸਭ ਨੂੰ।
ਹਾਂਜੀ, ਹਾਂਜੀ।
ਸਭ ਦਾ ਭਲਾ ਹੋਏ।
ਹਾਂਜੀ, ਹਾਂਜੀ।
ਹਾਂਜੀ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਇੱਕ ਆਹ ਸਵਾਰੀ ਵੀ ਹੁੰਦੀ ਆ, ਚਾਰ ਬੰਦੇ ਜਿਹੜੇ ਚੱਕ ਕੇ ਲੈ ਕੇ ਜਾਂਦੇ ਆ ਬਾਈ, ਧੰਨ ਆ ਜਿਹੜੇ ਹਨਾ ਉੱਪਰ ਲੈ ਕੇ ਜਾਂਦੇ ਆ। ਹਾਂਜੀ।
ਆਖਰੀ ਟਾਈਮ ਚੁੱਕਦੇ ਨੇ ਉਹ।
ਇਹ
ਚਾਰ
जो दो पैरों पे चल सकते हैं, जिनको अच्छा खासा भगवान की दुआ से कोई प्रॉब्लम नहीं है, उन्हें पैदल चलना चाहिए।
हाँ जी। हाँ जी, हाँ जी। ਹਾਂ, ਬਿਲਕੁਲ ਜੀ।
क्यों घोड़ों को परेशान करते हैं?
ਹਾਂਜੀ, ਹਾਂਜੀ।
ਚਾਰ ਕੰਧਿਆਂ ਤੇ ਜਾਣ ਤੋਂ ਅੱਛਾ ਹੈ ਕਿ ਖੁਦ ਚੱਲੋ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਆਖਿਰ ਤੇ ਚਾਰ ਕੰਧਿਆਂ ਤੇ ਜਾਣਾ ਹੀ ਹੈ।
सही बात है जी।
और खुद चलना चाहिए।
हाँ जी, हाँ जी।
जानवर को
ज़्यादा से ज़्यादा क्या हो जाएगा, 1 घंटा लेट चले जाएंगे।
ਖਾਣ ਪੀਣ ਠੀਕ ਰੱਖੋ। ਵਾਹਿਗੁਰੂ ਆਪ, ਸਤਿਗੁਰੂ ਆਪ ਕਿਰਪਾ ਕਰਦੇ ਨੇ, ਫਿਰ ਪਹੁੰਚਾ।
ਹਾਂਜੀ, ਹਾਂਜੀ।
ਬਿਲਕੁਲ, ਬਿਲਕੁਲ, ਕਿਰਪਾ ਕਰਦੇ ਨੇ ਉਹ ਫਿਰ।
ਹਾਂਜੀ, ਹਾਂਜੀ।
ਨਿਸ਼ਚਿਤ ਕਿਰਪਾ ਹੁੰਦੀ ਹੈ।
ਹਾਂਜੀ, ਹਾਂਜੀ।
ਪਰਮਾਤਮਾ ਸਭ ਦਾ ਭਲਾ ਕਰੇ ਵਾਹਿਗੁਰੂ।
ਹਾਂਜੀ, ਹਾਂਜੀ। ਚਲੋ ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਭੈਣ ਇੱਕ ਹੋਰ ਬੈਠੇ ਆ। ਅੱਛਾ ਜੀ, ਠੀਕ ਹੈ ਜੀ।
ਇੱਥੋਂ ਚੱਲ ਕੇ ਆਪਾਂ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦੀਆਂ ਚੜ੍ਹਾਈਆਂ ਆਉਣਗੀਆਂ। ਬਾਕੀ ਇਸ ਤੋਂ ਵੀ ਜ਼ਿਆਦਾ ਖਤਰਨਾਕ ਤਿੱਖੀ ਚੜ੍ਹਾਈ ਆਊਗੀ ਹਲੇ ਤਾਂ, ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਬਲੌਗ ਦੇ ਨਾਲ, ਬਲੌਗ ਪੂਰਾ ਦੇਖਿਓ, ਸ਼ੇਅਰ ਕਰਿਓ ਜੀ। ਆਪ ਅਤੇ ਆਪ ਜੀ ਦੇ ਪਰਿਵਾਰ ਨੂੰ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਵਾਓ ਜੀ। ਧੰਨਵਾਦ ਜੀ। ਲਓ ਜੀ, ਸਾਡੇ ਜਥੇ ਦੇ ਵਿੱਚੋਂ ਉਹ ਬਾਈ ਬੂਟਾ ਜੀ ਹੈਗੇ ਆ ਚੇਅਰਮੈਨ, ਤੇ ਆਪਾਂ ਹੈਗੇ ਆ ਖਜ਼ਾਨਚੀ, ਤੇ ਆਹ ਹੈਗੇ ਸਾਡੇ ਲੰਗਰ ਸੇਵਾ ਪ੍ਰਧਾਨ, ਜਿਨ੍ਹਾਂ ਕੋਲੇ ਕਿ ਸਾਰਾ ਖਾਣ ਪੀਣ ਵਾਲਾ ਸਮਾਨ ਆ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ।
ਬਾਈ ਜੀ, ਬਹੁਤ ਵਧੀਆ ਲੱਗ ਰਿਹਾ, ਕੁਦਰਤੀ ਨਜ਼ਾਰੇ ਲੈ ਰਹੇ ਹਾਂ ਅਸੀਂ।
ਠੀਕ ਹੈ ਜੀ।
ਬਹੁਤ
ਸੋਹਣਾ ਲੱਗ ਰਿਹਾ ਹੈ ਨਾ?
ਹਾਂਜੀ, ਸੋਹਣਾ ਲੱਗ ਰਿਹਾ।
ਹਾਂ।
ਵੀ ਕੁਦਰਤੀ ਜੇ ਸਰੋਤਾਂ ਦੇ ਦਰਸ਼ਨ ਕਰੋ।
ਦੇਖੋ ਜੀ, ਅਦਭੁਤ ਨਜ਼ਾਰਾ, ਵਾਟਰਫਾਲ ਹੋ ਰਿਹਾ। ਸਾਰਾ ਜਿੰਨਾ ਵੀ ਪਾਣੀ ਹੈ ਇਸ ਗਲੇਸ਼ੀਅਰ ਦੇ ਨੀਚੇ ਦੀ ਜਾ ਰਿਹਾ। ਉੱਥੋਂ ਆਪਾਂ ਚੜ੍ਹ ਕੇ ਆਏ ਆ। ਅਸੀਂ ਰਸਤਾ ਜਿਹੜਾ ਤਕਰੀਬਨ 500 ਮੀਟਰ ਦੇ ਲਗਭਗ ਤੈਅ ਕਰ ਚੁੱਕੇ ਹਾਂ। ਤੇ ਬਣੇ ਰਹੋ ਜੀ ਬਲੌਗ ਦੇ ਨਾਲ, ਤੁਹਾਨੂੰ ਸਾਰਾ ਸਫ਼ਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਮਹਾਰਾਜ ਜੀ ਕਿਰਪਾ ਕਰਨ। ਦੇਖ ਸਕਦੇ ਹੋ ਜੀ ਵਾਟਰਫਾਲ, ਪਹਾੜ ਦੇ ਸੀਨਾ ਚੀਰ ਕੇ ਪਾਣੀ ਕਿਵੇਂ ਆ ਰਿਹਾ, ਕਿਵੇਂ। ਲਓ ਜੀ, ਇਹ ਮੁੰਡੇ ਆਏ ਆ ਮੋਹਾਲੀ ਤੋਂ, ਤੇ ਬਾਈ ਥੋੜ੍ਹਾ ਜਿਹਾ ਚਲੋ ਹੋ ਜਾਂਦਾ ਹਨਾ, ਤੇ ਦਮ ਲੈਣ ਲੱਗ ਗਏ ਸੀਗੇ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਬਾਬਾ ਜੀ, ਬਾਬੇ ਕੇ ਘਰ ਜਾ ਰਹੇ।
ਹਾਂਜੀ।
ਮੱਥਾ ਟੇਕਣਾ, ਸ਼ਾਂਤੀ ਗੈਲ। ਸ਼ਾਂਤੀ ਗੈਲ ਆਪਣਾ। ਜਾਵਾਂਗੇ ਪੈਦਲ ਯਾਰ, ਤੇ 4 ਘੰਟੇ ਲਗਾ ਬਾਈ।
ਨਹੀਂ, ਸਹੀ ਗੱਲ ਆ ਬਾਈ।
ਵਧੀਆ ਜੀ, ਰੁਕ ਰੁਕ ਕੇ ਜਾਵਾਂਗੇ, ਕੋਈ ਕੋਈ ਦਿੱਕਤ ਨਹੀਂ।
ਹਾਂਜੀ, ਹਾਂਜੀ, ਹਾਂਜੀ। ਘੋੜਿਆਂ ਤੇ ਜਾਣ ਦਾ ਪਾਪ ਚੜ੍ਹਾਉਣਾ ਹਨਾ। ਹਾਂ, ਹਾਂ, ਲੋਕ ਪਿੱਠੂ ਤੇ ਜਾ ਰਹੇ ਆ।
ਹਾਂਜੀ, ਹਾਂਜੀ।
ਅਸੀਂ ਤਾਂ ਪੈਦਲ ਜਾਵਾਂਗੇ, ਘੰਟਾ ਲੇਟ ਪਹੁੰਚ ਜਾਵਾਂਗੇ।
ਬਾਕੀ ਇੱਕ ਗੱਲ ਹੈ, ਜੇ ਆਪਾਂ ਦੂਜਾ ਪੱਖ ਦੇਖੀਏ ਤਾਂ ਜਿਹੜੇ ਪਹਾੜੀ ਲੋਕ ਆ, ਇਹਨਾਂ ਦਾ ਜਿਹੜਾ ਇਨਕਮ ਦਾ ਜ਼ਰੀਆ ਉਹ ਵੀ ਇਹੀ ਹੈ। ਹਾਂ, ਉਹ ਵੀ ਆਪਣੀ ਸੰਗਤ ਦੀ ਹੈ ਨਾ। ਉਸ ਤੋਂ ਬਾਅਦ 2-3 ਮਹੀਨੇ ਇੱਥੇ ਕੰਮ ਚੱਲਦਾ, ਉਸ ਤੋਂ ਬਾਅਦ ਕੋਈ ਕੰਮ ਵੀ ਨਹੀਂ ਹੁੰਦਾ। ਆਪਣੇ ਸਿਰ ਤੇ ਹੀ ਆ। ਬਾਕੀ ਚਲੋ ਆਪਾਂ ਜਮਾਂ ਗਲਤ ਵੀ ਨਹੀਂ ਕਹਿ ਸਕਦੇ, ਜਿਹੜੀ ਸੰਗਤ ਤੋਂ ਨਹੀਂ ਤੁਰਿਆ ਜਾਂਦਾ, ਜਿਹੜੇ ਬਜ਼ੁਰਗ ਆ ਹਨਾ, ਜਾਂ ਭਾਰੇ ਸਰੀਰ ਦੇ ਆ, ਉਹ ਜਾ ਸਕਦੇ ਆ। ਪਰ ਵੀ ਬੰਦੇ ਨੂੰ ਹੌਸਲਾ ਛੇਤੀ ਨਹੀਂ ਹਾਰਨਾ ਚਾਹੀਦਾ, ਹੈਨਾ। ਤੇ ਚਲੋ ਠੀਕ ਆ ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਗੁਰੂ ਦਾ ਛੋਟਾ ਜਿਹਾ ਸਿੰਘ ਆਪਦੇ ਮਾਂ ਪਿਓ ਤੋਂ ਲਗਭਗ 100 ਮੀਟਰ ਪਹਿਲਾਂ ਆ ਕੇ ਬਹਿ ਜਾਂਦਾ ਹੈਗਾ। ਤੇ ਬਈ ਬੱਚਿਆਂ ਦਾ ਨਾ ਦਮ ਘੱਟ ਚੜ੍ਹਦਾ, ਇੱਕ ਤਾਂ ਵਜਨ ਘੱਟ ਹੁੰਦਾ ਤੇ ਕੁਛ ਊਈਂ ਨਵਾਂ ਖੂਨ ਹੁੰਦਾ ਹੈਗਾ ਤੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਹੋਰ ਜੈਕਾਰਾ ਲਾ ਦੇ, ਲਾ ਦੇ, ਲਾ ਦੇ, ਲਾ ਦੇ, ਸੰਗ ਆਉਂਦੀ ਹੈ।
ਚਲੋ, ਸੰਗਦਾ ਜੀ ਜਵਾਕ ਤੇ ਸਾਡੇ ਬਾਟੂ ਜੀ ਥੋੜ੍ਹਾ ਜਿਹਾ ਵੀਕਨੈਸ ਮੰਨ ਰਹੇ ਆ ਅੱਜ। ਥੋੜ੍ਹਾ ਜਿਹਾ ਹੈਗਾ ਫਰਕ ਹੈ ਨਾ ਬਾਟੂ, ਕਿ ਚੜ੍ਹਾਈ ਤਿੱਖੀ ਆ? ਲਓ ਜੀ, ਸੰਗਤ ਆ ਰਹੀ ਹੈ। ਓਏ। ਲਓ ਜੀ, ਇਧਰ ਗੁਰੂ ਦੇ ਸਿੰਘ, ਲਾਡਲੀਆਂ ਫੌਜਾਂ ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਅੱਗੇ ਵਧ ਰਹੇ ਆ। ਜਦੋਂ ਤੁਸੀਂ ਚੜ੍ਹਾਈ ਚੜ੍ਹਨਾ, ਵਾਹਿਗੁਰੂ ਜੀ ਦਾ ਨਾਮ ਲੈਂਦੇ ਹੋਏ ਜਾਂ ਨਿਤਨੇਮ ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਤੁਸੀਂ ਚੜ੍ਹਾਈ ਹੈ ਜਿਹੜੀ ਆਪਣੀ ਸੰਪੂਰਨ ਕਰ ਸਕਦੇ ਹੋ। ਦੇਖ ਸਕਦੇ ਹੋ ਇਸ ਤਰ੍ਹਾਂ ਪਹਿਲਾਂ ਇੱਧਰ, ਫਿਰ ਨੀਚੇ, ਇਸ ਤਰ੍ਹਾਂ ਜਿਹੜੀਆਂ ਚੜ੍ਹਾਈਆਂ ਆਗੀਆਂ ਉਹ ਥਾਂ ਥਾਂ ਤੇ ਆਉਣਗੀਆਂ, ਨਿੱਕੇ ਨਿੱਕੇ ਮੋੜ ਤੇ ਬਾਕੀ ਚਾਰੇ ਪਾਸੇ ਜੰਗਲ ਹੀ ਜੰਗਲ ਆ। ਵੇਲੇ ਕੁਵੇਲੇ ਨਿਕਲਣ ਤੋਂ ਥੋੜ੍ਹਾ ਜਿਹਾ ਅਵੋਇਡ ਕਰਨਾ ਤੇ ਹਲਕੇ ਹਲਕੇ ਕਦਮਾਂ ਦੇ ਨਾਲ ਅੱਗੇ ਵਧਦੇ ਆ। ਮਹਾਰਾਜ ਜੀ ਕਿਰਪਾ ਕਰਨ।
ਕਰਤਾ ਪੁਰਖ, ਕਰਤਾ ਪੁਰਖ, ਨਿਰਭਉ, ਨਿਰਵੈਰ, ਅਕਾਲ ਮੂਰਤ, ਅਕਾਲ ਮੂਰਤ, ਅਜੂਨੀ ਸੈਭੰ, ਗੁਰ ਪ੍ਰਸਾਦ, ਜਪ।
ਅਜੂਨੀ ਸੈਭੰ, ਗੁਰ ਪ੍ਰਸਾਦ, ਜਪ।
ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ, ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ। ਲਓ ਜੀ, ਇੱਧਰ ਬਾਈ ਜੀ, ਭਾਜੀ ਹੋਰੇ ਥੱਕ ਚੁੱਕੇ ਨੇ ਤੇ ਉਹ ਲੈ ਰਹੇ ਨੇ ਘੋੜਿਆਂ ਦੀ ਸਵਾਰੀ। ਤੇ ਬਈ ਆਪਦਾ ਆਪਦੇ ਸਰੀਰ ਦੀ ਇਮਿਊਨਿਟੀ ਹੁੰਦੀ ਆ ਤੇ ਬਈ ਬੰਦੇ ਨੂੰ ਰਿਸਕ ਵੀ ਨਹੀਂ ਲੈਣਾ ਚਾਹੀਦਾ, ਹਨਾ ਬਈ? ਜੇ ਲੱਗੇ ਵੀ ਸਾਹ 'ਚ ਦਿੱਕਤ ਆ ਰਹੀ ਹੈ ਜਾਂ ਚੜ੍ਹਨਾ ਮੁਸ਼ਕਲ ਹੈ, ਤਾਂ ਤੁਸੀਂ ਇਹ ਘੋੜੇ ਖੱਚਰ ਜੀ ਲੈ ਸਕਦੇ ਹੋ। ਚਲੋ, ਬਾਕੀ ਇਹਨਾਂ ਦਾ ਵੀ ਵਿਚਾਰਿਆਂ ਦਾ ਰੁਜ਼ਗਾਰ ਆ। ਇਹ 3-4 ਮਹੀਨੇ ਸਿਰਫ ਸੰਗਤ ਤੋਂ ਹੀ ਵਿਚਾਰੇ ਜਿਹੜੇ ਇਨਕਮ ਕਰਦੇ ਆ, ਹੋਰ ਇਹਨਾਂ ਦਾ ਕੋਈ ਇਨਕਮ ਦਾ ਕੋਈ ਵੱਡਾ ਸੋਰਸ ਹੈ ਨਹੀਂਗਾ, ਕਿਉਂਕਿ ਨਾ ਹੀ ਤਾਂ ਇੱਥੇ ਕੋਈ ਖੇਤੀਬਾੜੀ ਹੈ ਤੇ ਵਿਚਾਰੇ ਫਿਰ ਹੋਰ ਸਟੇਟਾਂ ਦੇ ਵਿੱਚ ਜਾ ਕੇ ਕੰਮ ਕਰਦੇ ਆ। ਤੇ ਕੋਈ ਗਲਤ ਗੱਲ ਨਹੀਂ, ਚਲੋ ਸਰੀਰ ਨਾਲ ਧੱਕਾ ਵੀ ਨਹੀਂ ਕਰਨਾ ਚਾਹੀਦਾ। ਤੇ ਬਾਕੀ ਜਿਹੜੇ ਯੰਗ ਮੁੰਡੇ ਆ, ਉਹ ਤੁਸੀਂ ਕੋਸ਼ਿਸ਼ ਕਰੋ, ਹਾਂ, ਜਿੱਥੇ ਤੁਹਾਡੇ ਜਾ ਕੇ ਜਮਾਂ ਵੱਸੋਂ ਗੱਲ ਬਾਹਰ ਹੋ ਜਾਂਦੀ ਹੈ, ਉੱਥੇ ਤੁਸੀਂ ਘੋੜਿਆਂ ਦੀ ਸਵਾਰੀ ਕਰ ਸਕਦੇ ਹੋ, ਹਨਾ ਬਾਈ? ਓਕੇ।
ਬਾਈ ਥੋੜ੍ਹਾ ਜਿਹਾ ਹੌਸਲਾ ਹੁੰਦਾ। ਉਹ ਸਾਹਮਣੇ ਤੁਸੀਂ ਗੁਰੂ ਘਰ ਦੇਖ ਸਕਦੇ ਹੋ, ਉੱਥੋਂ ਆਪਾਂ ਆਏ ਆ। ਲਗਭਗ ਕਿਲੋਮੀਟਰ ਦੇ ਘਰਾਂ ਚ ਆ ਗਏ, 1 ਕਿਲੋਮੀਟਰ ਹੋ ਜਾਂਦਾ ਇੱਥੇ ਆ ਕੇ। ਤੇ ਮੈਨੂੰ ਲੱਗਦਾ ਕਿਲੋਮੀਟਰ ਤੇ ਆਹ ਇਹਨਾਂ ਨੇ ਦੁਕਾਨਾਂ ਖੋਲ੍ਹੀਆਂ ਗਾ। ਆਹ ਤੁਸੀਂ ਨੀਚੇ ਦੁਕਾਨ ਦੇਖ ਸਕਦੇ ਹੋ। ਤੇ ਬਾਕੀ ਇੱਧਰ ਤੁਸੀਂ ਬਾਈ ਦੇਖ ਸਕਦੇ ਹੋ। ਬਾਈ ਦੇਖੋ ਜੀ, ਇਸ ਤਰ੍ਹਾਂ ਜਿਹੜੇ ਵੀਰ ਥੱਕ ਜਾਂਦੇ ਆ ਹਨਾ, ਫਿਰ ਦੂਜੀ ਸੰਗਤ ਉਹਨਾਂ ਨੂੰ ਸਪੋਰਟ ਕਰਦੀ ਆ। ਇਸ ਕਰਕੇ ਤਾਂਹੀਓ ਕਹਿੰਦੇ ਆ ਵੀ ਜਦੋਂ ਵੀ ਤੁਸੀਂ ਇਸ ਤੀਰਥ ਤੇ ਆਉਣਾ ਹੈ ਹਨਾ, ਤੇ ਘੱਟੋ ਘੱਟ ਤੁਹਾਡਾ ਚਾਰ ਪੰਜ ਬੰਦਿਆਂ ਦਾ ਗਰੁੱਪ ਹੋਵੇ, ਕਿਉਂਕਿ ਇੱਕ ਅੱਧਾ ਬੰਦਾ ਕਈ ਵਾਰੀ ਕੋਈ ਢਿੱਲਾ ਪੈ ਜੇ ਤਾਂ ਆਪਾਂ ਨੂੰ ਹੈਲਪ ਕਰਨ ਦੇ ਵਿੱਚ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਹਨਾ। ਵਿੱਚ ਬਾਈ ਇਕੱਲੇ ਇਕੱਲੇ ਆ ਜਾਂਦੇ ਆ, ਇਕੱਲੇ ਇਕੱਲੇ ਥੋੜ੍ਹਾ ਜਿਹਾ ਰੱਬ ਨਾ ਕਰੇ ਕੋਈ ਗੱਲਬਾਤ ਬਣ ਜੇ ਹਨਾ, ਸਾਹ ਵਗੈਰਾ ਦੀ ਦਿੱਕਤ ਆ ਜੇ, ਤਾਂ ਇਕੱਲੇ ਬੰਦੇ ਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹਨਾ। ਇਸ ਕਰਕੇ ਸਹਾਰਾ ਲੈ ਕੇ ਆਓ ਇੱਕ ਦੂਜੇ ਦਾ ਜਦੋਂ ਵੀ ਆਉਣੇ ਆ, ਵਧੀਆ ਪਿਆਰ ਮੁਹੱਬਤ ਦੇ ਨਾਲ। ਤੇ ਆ ਕੇ ਇੱਥੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦਰਸ਼ਨ ਕਰੋ ਜੀ ਤੇ ਪਵਿੱਤਰ ਹੋ। ਧੰਨਵਾਦ ਜੀ। ਇੱਥੇ ਜੀ ਆ ਕੇ ਤਾਂ ਘੋੜਿਆਂ ਦੀ ਵੀ ਬੱਸ ਹੋ ਜਾਂਦੀ ਆ, ਘੋੜਿਆਂ ਦਾ ਬਹੁਤ ਜ਼ਿਆਦਾ ਜ਼ੋਰ ਲੱਗਦਾ। ਤੇ ਇੱਧਰ ਸਾਡੇ ਨਾਲ ਜਾ ਰਹੇ ਨੇ ਖਾਲਸਾ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਸ਼ਸਤਰ ਨਾਲ ਲੈ ਕੇ ਚੱਲ ਰਹੇ ਨੇ ਬਾਬਾ ਜੀ ਕੋਲ। ਬਾਬਾ ਜੀ, ਇਹਨਾਂ ਨੂੰ, ਇਹ ਸ਼ਸਤਰ ਨੂੰ ਤੀਰ ਕਮਾਨ ਕਹਿੰਦੇ? ਤੀਰ ਕਮਾਨ ਹੈ ਨਾ ਜੀ। ਇੱਕ ਇਹਦੇ ਨਾਲ ਦਾ ਮਿਲਦਾ ਜੁਲਦਾ ਹੋਰ ਵੀ ਸ਼ਸਤਰ ਹੁੰਦਾ ਨਾ ਜੀ, ਦੇਖਿਆ?
ਕਈ ਪ੍ਰਕਾਰ ਦੇ ਸ਼ਸਤਰ ਨੇ ਬਾਬਾ ਜੀ, ਹਰੇਕ ਸ਼ਸਤਰ ਦਾ ਵੱਖੋ ਵੱਖਰਾ ਨਾਮ।
ਓਕੇ ਓਕੇ। ਕਿਹੜੀ ਜਗ੍ਹਾ ਤੋਂ ਬਾਬਾ ਜੀ?
ਪੰਜਾਬ, ਅੰਮ੍ਰਿਤਸਰ।
ਅੰਮ੍ਰਿਤਸਰ, ਠੀਕ ਹੈ ਬਾਬਾ ਜੀ, ਠੀਕ ਹੈ ਜੀ। ਬਾਬਾ ਜੀ ਕੋਲ ਹੈਗੇ ਨੇ ਤੀਰ ਕਮਾਨ ਤੇ ਦੇਖ ਸਕਦੇ ਹੋ ਪ੍ਰੋਪਰ ਬਾਣੇ ਦੇ ਵਿੱਚ ਕਿੰਨੇ ਸੋਹਣੇ ਲੱਗ ਰਹੇ ਆ। ਤੇ ਆਹ ਦੇਖੋ ਜੀ, ਸੰਗਤ ਆ ਜਿਹੜੀ ਆ ਰਹੀ ਆ ਆਪਣੇ ਹਲਕੇ ਹਲਕੇ ਕਦਮਾਂ ਦੇ ਨਾਲ, ਆਪਣੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਚੱਲੇ ਸੀ ਤੇ ਉਹਨਾਂ ਦੇ ਦਰਸ਼ਨ ਕਰਨ ਦੇ ਲਈ ਉੱਪਰ ਜਾ ਰਹੇ ਨੇ। ਦੇਖ ਸਕਦੇ ਹੋ, ਇੱਥੇ ਆ ਕੇ ਘੋੜਿਆਂ ਦਾ ਵੀ ਫੁੱਲ ਜ਼ੋਰ ਲੱਗਣ ਲੱਗ ਜਾਂਦਾ। ਸਤਿ ਸ੍ਰੀ ਅਕਾਲ। ਲਓ ਜੀ, ਇੱਧਰ ਲਾਡਲੀਆਂ ਫੌਜਾਂ, ਗੁਰੂ ਕੇ ਸਿੰਘ ਆ ਰਹੇ ਨੇ ਜੀ।
ਰੇ ਮਨ ਐਸੋ ਕਰ ਸੁਨਿਆ ਮਨ ਸੇ ਸਜਣ ਸਭੈ ਕਰ ਸਮਝੋ, ਮਨ ਹੀ ਮਹਿ ਉਦਾਸਾ। ਰਹਾਉ। ਜਤ ਕੀ ਜਟਾ ਜੋਗ ਕੋ ਮੱਜਨ, ਨੇਮ ਕੇ ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ।
ਦੇਖ ਕੇ ਜੀ, ਦੇਖ ਕੇ, ਦੇਖ ਕੇ ਬਾਬਾ ਜੀ।
ਅਲਪ ਆਹਾਰ, ਦਇਆ ਛਿਮਾ, ਸੀਲ ਸੰਤੋਖ, ਅਭੈ ਕ੍ਰੋਧ, ਕਾਮ ਕ੍ਰੋਧ।
ਕਿਆ ਕਾਹਲੀ ਨਾ, ਸਹਿ ਸਹਿ।
ਕਾਮ ਕ੍ਰੋਧ ਭਿੱਛਾ ਨਾਮ
ਤੋਂ ਬਸ ਕਰ ਕੀ। ਆਧਾਰੰ। ਬਾਜੇ ਪਰਮ ਤੈ ਤਤ ਹਰਖੋ।
ਉਪਜੈ ਰਾਗ ਰਸਾਰੰ।
ਉਗਤੈ ਤਾਂਤ ਰੰਗ ਰੰਗ।
ਅਤ ਗਿਆਨ ਗੀਤ ਬੰਧਾਨੰ।
ਜਗ ਜਗ ਰਹੇ ਦੇਵ
ਛਕ ਛਕ ਬਿਉ ਬਵਾਨੰ।
ਆਤਮ ਉਪਦੇਸ਼ ਭੇਦ ਸੰਜਮ ਕੋ।
ਜਾਪ ਸੋ ਜਪਾ ਜਾਪੇ।
ਸਦਾ ਰਹੈ ਕੰਚਨ ਸੀ ਕਾਇਆ।
ਕਾਲ ਨ ਕਬਹੂ ਵਿਆਪੈ।
ਰਾਮਕਲੀ ਪਾਤਸ਼ਾਹੀ।
ਰਾਨੀ।
ਪਰਮ ਪੁਰਖ ਪਗ ਲਾਗੋ।
ਸੋਵਤ ਕਹਾਂ ਮੋਹ ਨਿੰਦਰਾ ਮੈਂ।
ਕਬਹੂ
ਔਰ ਨ ਕਹਾਂ ਉਪਦੇਸ਼ ਤਹਿ ਪਸ।
ਲਓ ਜੀ, ਆ ਰਹੀ ਹੈ ਸਾਰੀ ਸੰਗਤ। ਜਿਵੇਂ ਜਿਵੇਂ ਸੰਗਤ ਉੱਪਰ ਜਾ ਰਹੀ ਹੈ, ਉਵੇਂ ਉਵੇਂ ਥੋੜ੍ਹਾ ਜਿਹਾ ਹੌਸਲਾ ਹੁੰਦਾ ਜਾ ਰਿਹਾ। ਬਾਕੀ ਗੁਰੂ ਸਾਹਿਬ ਕਿਰਪਾ ਕਰਨ। ਇੱਧਰ ਬਾਈ ਜੀ ਹੋਰੀਂ ਅੱਗੇ ਆ ਕੇ ਬੈਠ ਗਏ। ਬਾਈ ਜੀ, ਸਤਿ ਸ਼੍ਰੀ ਅਕਾਲ। ਕਿਹੜੀ ਜਗ੍ਹਾ ਤੋਂ ਬਾਈ ਜੀ?
ਬਾਈ ਜੀ, ਫਤਿਹਗੜ੍ਹ ਸਾਹਿਬ ਤੋਂ।
ਫਤਿਹਗੜ੍ਹ ਸਾਹਿਬ, ਠੀਕ ਹੈ ਜੀ, ਸਰਹੰਦ ਤੋਂ। ਹਾਂਜੀ। ਤੇ ਆਜੋ ਬਾਈ ਜੀ, ਛੋਟੇ ਛੋਟੇ ਕਦਮਾਂ ਦੇ ਨਾਲ। ਤੇ ਦੇਖ ਸਕਦੇ ਹੋ ਵੀ ਚੜ੍ਹਾਈ, ਫਿਰ ਇਸ ਤਰ੍ਹਾਂ ਜਾ ਕੇ ਉੱਪਰ ਆਪਾਂ ਟਰਨ ਲਵਾਂਗੇ। ਤੇ ਨੀਚੇ ਤੁਸੀਂ ਦੇਖ ਸਕਦੇ ਹੋ ਸੰਗਤ ਆ ਰਹੀ ਹੈ ਹਲਕੇ ਹਲਕੇ ਕਦਮਾਂ ਦੇ ਨਾਲ। ਤੇ ਬਾਕੀ ਗੁਰੂ ਸਾਹਿਬ ਨੂੰ ਯਾਦ ਕਰਦੇ ਹੋਏ ਆਪਾਂ ਆਪਣੀ ਮੰਜ਼ਿਲ ਵੱਲ, ਆਪਣੀ ਯਾਤਰਾ ਸਫਲ ਕਰਨ ਦੇ ਲਈ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਲਈ ਪਹੁੰਚ ਰਹੇ ਹਾਂ। ਬਲੌਗ ਦੇ ਨਾਲ ਬਣੇ ਰਹੋ ਜੀ, ਤੁਸੀਂ ਵੀ ਦਰਸ਼ਨ ਕਰੋ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ।
ਕਹਿੰਦੇ ਮਹਾਰਾਜ ਤੁਸੀਂ ਭੇਜਿਆ ਸੀ, ਤੁਹਾਡੇ ਚਰਨਾਂ ਦੀ ਭਗਤੀ ਕਰ ਰਹੇ ਹਾਂ ਜੀ। ਕਹਿੰਦੇ ਹੁਣ ਤੁਹਾਡੀ ਸੰਪੂਰਨਤਾ ਹੀ ਹੋ ਗਈ, ਅਵਤਾਰ ਧਾਰੋ। ਤੇ ਦੁਸ਼ਟ ਬਾਹਲੇ ਹੋ ਗਏ, ਉਹ ਦਮਨ ਕਰੋ ਉਹਨਾਂ ਦਾ ਆ ਕੇ। ਫਿਰ ਕਲਗੀਧਰ ਸਾਹਿਬ ਅਵਤਾਰ ਧਾਰਿਆ ਜਦੋਂ ਨਾ, ਅੱਤ ਚੱਕ ਲਈ ਸਤਿਗੁਰ ਤੇਗ ਬਹਾਦਰ ਸਾਹਿਬ ਬਰਾਬਰ ਮੰਜੀਆਂ ਲਾ ਕੇ ਬਹਿ ਗਏ ਸੀਗੇ ਜਦੋਂ, ਸੀਸ ਵੀ ਕੱਟਤਾ, ਅੱਡ ਅੱਡ ਕਰਤਾ ਸਾਰਾ ਕੁਛ। ਉਹਨਾਂ ਨੂੰ ਕੌਣ ਕੱਟ ਸਕਦਾ? ਸਤਿਗੁਰੂ ਤੇਗ ਬਹਾਦਰ ਮਾਰ ਸਕਦਾ ਕੋਈ? ਉਹ ਤਾਂ ਗੁਰੂ ਤਾਂ ਮਰਨ ਜੰਮਣ ਚ ਹੈ ਹੀ ਨਹੀਂ ਜਦੋਂ। ਉਹ ਤਾਂ ਗੁਰੂ ਤਾਂ ਹੈਗਾ ਬਸ। ਸਾਨੂੰ ਯਕੀਨ ਹੋਣਾ ਚਾਹੀਦਾ ਹੈਗਾ, ਸਾਹਮਣੇ ਹੈ, ਨਾਲ ਫਿਰਦਾ, ਅੰਦਰ ਨਾਲੇ ਲੱਭਣ ਨਹੀਂ ਜਾਣਾ ਪੈਂਦਾ ਉਹਨੂੰ। ਚਲੋ ਹੁਣ ਪੜ੍ਹ ਲਈਏ, ਫਿਰ ਵੱਡਾ ਕੰਮ ਆ।
ਬ੍ਰਹਮਾ ਵਿਸ਼ਨ ਰੁਦਰ ਸੂਰ ਕੇ ਸਤ।
ਤੇ ਵਸ ਕਾਲ ਸਭੈ ਹੈ, ਵੇਦ ਪੁਰਾਨ ਕੁਰਾਨ ਸਭੈ ਮਤ। ਜਾਲ ਤੇ ਰਾਜਾ ਮੈਂ ਕੰਗਾਲ ਹੋਗਾ, ਕੱਲੀ ਗੱਲ ਤਾਂ ਉਹੀ ਰਹੂ ਨਾ।
ਸੰਜਮ ਨੇਮ ਅਨੇਕ ਵਿਸ਼ੇਸ਼ਾ।
ਵੇਦ ਪੁਰਾਨ ਕਤੇਬ ਪੁਰਾਨ।
ਨੀਮ ਜ਼ਬਾਨ ਸੁਬਾਨ ਕਉਣ
ਕੇਤੇ ਭਏ ਤੋ ਕਹਾਂ ਭੇ ਭੂਪਤ, ਅੰਤ ਕੋ ਨਾ ਗਹੀ ਪੈਂ ਪਧਾਰੇ। ਬਾਜਤ ਢੋਲ ਮ੍ਰਿਦੰਗ ਗੁੰਜਤ ਗੂੜ ਗਿਜਾਨ ਕੇ ਸੁੰਦਰ। ਹਿੰਸਤ ਹੀ ਹੈ ਰਾਜ ਹਜ਼ਾਰੇ। ਭੂਤ ਭਵਿੱਖ ਭਵਾਨ ਕੇ ਭੂਪਤ। ਸ੍ਰੀ ਪਦ ਸ੍ਰੀ ਭਗਵਾਨ ਭਜੇ ਬਿਨ। ਤੀਰਥ ਨਾਨ ਦਇਆ ਦਮ ਦਾਨ।
ਸੰਜਮ ਨੇਮ ਅਨੇਕ ਨਿਸੇਖੈ।
ਵੇਦ ਪੁਰਾਨ ਕਤੇਬ ਕੁਰਾਨ। ਪੌਣ ਆਹਾਰ ਜਤੀ ਜਤ ਧਾਰ।
ਸਭੈ ਕੋ ਵਿਚਾਰ ਹਜ਼ਾਰ ਕਾ ਦੇਖੈ।
ਸ੍ਰੀ ਭਗਵਾਨ ਭਜੇ ਬਿਨ ਭੂਪਤ। ਸੁੱਧ ਸੁਪਾਹ ਤੁਰੰਤ ਦਬਾਹ। ਭਾਰੀ ਗੁਮਾਨ ਭਰੇ ਮਨ ਮਹਿ। ਇਹ ਪਹਿਲਾਂ ਉੱਡਦੇ ਹੁੰਦੇ ਸੀ ਆਹ ਪਹਾੜ। ਇਹ 20 ਜਨਾਂ ਦੀ ਫੌਜ ਆ ਜੀ। ਇਹ ਨਾ 20 ਜਨਾਂ ਦੀ ਫੌਜ ਆ ਜੀ, ਉੱਡਦੇ ਹੁੰਦੇ ਸੀਗੇ। ਜੀ। ਮਰਜ਼ੀਆਂ ਕਰਨ ਲੱਗੇ ਜਦੋਂ ਕਲਯੁਗ ਐਡਾ ਦੁਸ਼ਟ ਵੀ ਕਿਹੜਾ ਭਗਤੀ ਕਰ ਲੂਗਾ ਜੀ। ਉੱਥੇ ਜਿੱਥੇ ਉਹ ਹੁਕਮ ਕਰਦਾ, ਉੱਥੇ ਜਾ ਕੇ ਫੰਗ ਦੱਬ ਲੈਂਦੇ ਉਹਨੂੰ। ਜੀ। ਇਸੇ ਵਾਸਤੇ ਮਹਾਰਾਜ ਨੇ ਇੱਥੇ ਗੁਪਤ ਪਹਿਲੇ ਭਗਤੀ ਕੀਤੀ। ਇੱਥੇ ਆ ਕੇ ਗੁਪਤ ਹੋ ਕੇ ਪਹਾੜਾਂ ਦੇ ਵਿੱਚ। ਇਹ ਫੇਰ ਤਾਂ ਸਮਝੇ ਨਾ। ਤੇ ਮੈਂ ਕਿਹਾ ਭਗਤੀ ਪੂਰੀ ਹੋ ਗਈ ਜਦੋਂ, ਇਹਨੂੰ ਖੜਨਾ ਪਿਆ ਫਿਰ। ਹੁਣ ਤਾਂ ਟਿਕੇ ਹੋਏ ਨੇ। ਭੱਜੇ ਫਿਰਦੇ ਸੀ ਜੀ। ਕਰ ਪਰਬਤ ਪੰਖ ਹਲੇ ਨਾ ਹਲੈਂਗੇ। ਜਦੋਂ ਇੰਨਾ ਹੰਕਾਰ ਸੀ ਜਿੱਥੇ ਮਰਜ਼ੀ, ਕਹਿੰਦੇ ਹੁਣ ਹੱਲ ਕੇ ਦਿਖਾਓ ਫਿਰ। ਸਾਰਿਆਂ ਦੁਸ਼ਟਾਂ ਨੂੰ ਦਮਨ ਕੀਤਾ ਮਹਾਰਾਜ ਨੇ। ਰਾਖਸ਼ ਐਡੇ ਭਿਆਨਕ ਰਾਖਸ਼, ਇੱਕ ਤਾਂ ਜਾੜ ਪਤਾਲ 'ਚ ਲੱਗੀ ਹੋਈ ਆ, ਇੱਕ ਜਾੜ ਉੱਤੇ ਆਕਾਸ਼ ਪਤਾ ਨਹੀਂ ਕਿੰਨਾ ਕੁ ਉੱਚਾ। ਐਡੀਆਂ ਜਾੜਾਂ ਉਹਨਾਂ ਦੀਆਂ, ਐਡੀਆਂ ਐਡੀਆਂ, ਸਰੀਰ ਕਿੱਡੇ ਹੋਣਗੇ ਪਤਾ ਹੀ ਨਹੀਂ। ਹਾਂਜੀ।
ਤੋਰ ਅਰੀਰ ਮਰੋਰ ਮਵਾਸਨ। ਤੋਰ ਅਰੀਰ
ਮਰੋਰ ਮਵਾਸਨ, ਮਾਤੇ ਮਤੰਗਨ ਸ੍ਰੀ ਪਦ ਸ੍ਰੀ ਭਗਵਾਨ ਭਜੇ ਬਿਨ।
ਮਾਨ ਮਲੈਂਗੇ।
ਸ੍ਰੀ ਭਗਵਾਨ, ਸ੍ਰੀ ਭਗਵਾਨ ਭਜੇ ਬਿਨ।
ਤਿਆਗ ਜਹਾਨ ਨਿਦਾਨ ਚਲੈਂਗੇ ਵੀਰ ਅਪਾਰ। ਅਵਚਾਰ ਹੈ ਸਾਰ ਕੀ ਧਾਰ ਪਛਈਆ। ਅਪਾਰ ਬਟੇ ਬਰਿਆਰ। ਤੋਰਤ ਦੇਸ ਮਲੰਦ ਮਵਾਸਨ। ਗਾਰੇ ਗੜਾਨ ਕੇ ਤੋੜਨਹਾਰ।
ਸਭ ਕੋ ਨਾਇਕ। ਜਾਚਕ ਅਨੇਕ ਸੋ ਏਕ ਦਵਈਆ।
ਮਾਨਵ ਇੰਦਰ ਮੀਚ ਹੀ ਲੈਂਦਾ ਜੀ। ਇਹ ਸੁਚੇਤ ਹੋ ਕੇ ਬਾਣੀ ਪੜ੍ਹਨੀ ਆ ਜੀ। ਅੱਖਾਂ ਮੀਚ ਕੇ ਨਹੀਂ, ਸੁਚੇਤ ਹੋ ਕੇ ਆਏ ਮਹਾਰਾਜ ਦਰਸ਼ਨ ਕਰਨੇ ਨਾ। ਹਾਂਜੀ।
ਨਾਤ ਫਿਰਿਓ।
ਨਾਤ ਫਿਰਿਓ ਲੀਏ ਸਾਤ ਸਮੁੰਦਰ ਨਾ। ਬਾਸ ਕੀਓ ਬਥਾਨ ਸੋ ਬੈਠ ਕੇ।
ਐਸੇ ਹੀ ਐਸੇ ਸੋ ਬੈਠ।
ਸਾਤ ਕਹੂੰ ਸੁਣ ਰਹੋ ਸਭੈ। ਕਾਹੂ ਪਾਹੂ ਪੂਜ ਭਰਿਓ ਸਿਰ।
ਕਾਹੂ ਲਿੰਗ ਗਲੇ ਲਟਕਾਇਓ।
ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ।
ਕਾਹੂ ਪਛਾਹ ਕੋ ਸੀਸ ਝੁਕਾਇਓ।
ਕੋ ਬੁਤਾਨ ਕੋ ਪੂਜਤ ਹੈ ਪਸ।
ਕੋ ਮ੍ਰਿਤਾਨ ਕੋ ਪੂਜਨ ਧਾਇਓ।
ਪੂਰ ਕਿਰਿਆ ਉਰਜਿਓ ਸਭ ਹੀ ਜਗ।
ਸ੍ਰੀ ਭਗਵਾਨ ਕੋ ਭੇਦ ਨਾ ਪਾਇਓ।
ਕੋ ਗੱਜ ਕੇ ਜੈਕਾਰੇ ਗਜਾਵੇ, ਦੁਸ਼ਟ ਦਮਨ ਪਾਤਸ਼ਾਹ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਤੁਅ ਪ੍ਰਸਾਦ ਸਵਈਏ, ਦੀਨਨ ਕੀ ਪ੍ਰਤਿਪਾਲ ਕਰੈ।
ਅਛ ਪਸ਼ੂ ਨਰ ਨਾਗ ਨਿਰਾਦ। ਲੋਗਨ ਕੇ ਕਰਤਾ ਹਰਤਾ। ਦੀਨ ਦਿਆਲ ਦਇਆ ਕਰ ਸ੍ਰੀ ਪਰ ਸੁੰਦਰ। ਕਾਮ ਨ ਕ੍ਰੋਧ ਨ ਲੋਭ ਨ ਮੋਹ। ਦੇਹ ਵੀ ਸਨੇਹ ਸਭੋ ਤਨ। ਨਹੀਂ ਪ੍ਰਗਟ ਅਗੇਹ ਜਾਨ ਕੋ ਦੇਤ ਅਜਾਨ ਕੋ ਦੇਤ।
ਤੁਮਰੀ ਸੁਧ ਸੁੰਦਰ ਸ੍ਰੀ ਜਲ ਜੋਬਨ ਤੇ ਬਹੁ ਭਾਂਤ ਬਚਾਵਾ। ਤਉ ਤਮ ਏਕ ਨ ਲਾਗਨ ਪਾਵਾ। ਆਪ ਸੰਭੋਹ ਨ ਭੇਖ ਨ ਪਾਵਾ।